ਸਾਰੇ ਟੀਵੀ ਦੇਖਿਆ ਸੀ, ਕਿਹਨੇ ਚਲਾਈ ਸੀ ਗੋਲੀ? ਸਾਰਿਆਂ ਨੇ ਦੇਖਿਆ ਸੀ। ਪਰਚਾ ਕੀ ਦਿੱਤਾ ਹੈ? ਚੌੜੇ ਦੇ ਨਾਂ ਦਾ ਕੋਈ ਪਰਚਾ ਨਹੀਂ ਹੈ। ਮੇਰੇ ਤੇ ਗੋਲੀ ਚਲਾਈ, ਪਰਚਾ ਦਿੱਤਾ ਹੈ ਕਿ ਇੱਕ ਝਗੜਾ ਜਿਹਾ ਹੋਇਆ ਤੇ ਝਗੜੇ 'ਚ ਹੱਥੋਂ ਪਾਈ ਵਿੱਚ ਗੋਲੀ ਚੱਲ ਗਈ। ਦੇਖੋ, ਆਹ ਪਰਚਾ ਹੈ। ਅਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚਲਾਈ, ਸਰੇਆਮ ਚਲਾਈ, ਆਹ ਪਰਚਾ ਦਿੱਤਾ। ਤੇ ਦੂਜੀ ਗੱਲ, 15 ਦਿਨਾਂ ਚ ਅੰਦਰ ਉਹਨੂੰ ਬੇਲ ਦੇ ਕੇ ਕੱਢਤਾ ਬਾਹਰ। ਇੱਥੋਂ ਤੱਕ ਗਿਰ ਗਏ ਆ ਸਾਰੇ। ਆਹ ਹਾਲਾਤ ਹੈ ਪੰਜਾਬ ਦੇ। ਅੱਜ ਕੋਈ ਸੁਰੱਖਿਅਤ ਹੈ? ਅੱਜ ਰੋਜ਼ ਗੈਂਗਸਟਰ ਹਰ ਰੋਜ਼ ਕਿਸੇ ਨਾ ਕਿਸੇ ਨੂੰ ਮਾਰ ਦਿੰਦੇ ਆ, ਸ਼ਰੇਆਮ ਮਾਰ ਦਿੰਦੇ ਆ, ਫਿਰੌਤੀਆਂ ਲਈ ਜਾਂਦੇ ਆ, ਧੱਕੇ ਕਰੀ ਜਾਂਦੇ ਆ। ਮੈਨੂੰ ਲੱਗਦਾ ਸੱਤ ਅੱਠ ਤਾਂ ਕਬੱਡੀ ਪਲੇਅਰ ਹੈ ਜਿਹੜੇ ਮੈਨੂੰ ਲੱਗਦਾ ਇਹਨਾਂ ਦਿਨਾਂ 'ਚ ਹੀ ਮਾਰਤੇ। ਕੋਈ ਵਪਾਰੀ ਹੁਣ ਤਾਂ ਜਿਹੜੇ ਪਿੰਡਾਂ ਵਾਲਿਆਂ ਨੂੰ ਵੀ ਆ ਕੇ ਆਉਣ ਲੱਗ ਗਏ ਕਿ ਇੰਨੇ ਪੈਸੇ ਦਿਓ, 5 ਲੱਖ ਦਿਓ, 7 ਲੱਖ ਦਿਓ। ਮੇਰੇ ਕੋਲੇ ਜਿੱਥੇ ਵੀ ਜਾਣਾ ਲੋਕ ਆਉਂਦੇ ਆ।